ਪਿਛਲੇ ਕਈ ਦਿਨਾਂ ਤੋਂ ਸ੍ਰੀ ਦਰਬਾਰ ਸਾਹਿਬ ਨੂੰ ਬੰਬ ਦੇ ਨਾਲ ਉਡਾਉਣ ਦੀਆਂ ਧਮਕੀਆਂ ਤੋਂ ਬਾਅਦ ਲਗਾਤਾਰ ਲੀਡਰਾਂ ਦੇ ਵੱਲੋਂ ਵੱਡੇ ਬਿਆਨ ਦਿੱਤੇ ਜਾ ਰਹੇ ਨੇ ਉੱਥੇ ਹੀ ਰਾਣਾ ਗੁਰਜੀਤ ਦੇ ਵੱਲੋਂ ਵੀ ਅੱਜ ਦਰਬਾਰ ਸਾਹਿਬ ਨੂੰ ਧਮਕੀਆਂ ਬਾਰੇ ਬੋਲਦਿਆਂ ਇਹ ਕਿਹਾ ਗਿਆ ਕਿ ਜਿਸ ਕਿਸੇ ਨੇ ਵੀ ਸ੍ਰੀ ਦਰਬਾਰ ਸਾਹਿਬ ਦੇ ਨਾਲ ਅਕਾਲ ਤਖਤ ਸਾਹਿਬ ਦੇ ਨਾਲ ਪੰਗਾ ਲਿਆ ਜਾਂ ਮੱਥਾ ਲਾਇਆ ਉਸ ਦਾ ਹਸ਼ਰ ਬਹੁਤ ਬੁਰਾ ਹੋਇਆ ਹਾਲਾਂਕਿ ਸਰਕਾਰ ਦੇ ਵੱਲੋਂ ਜਾਂਚ ਪੜਤਾਲ ਕਰਨ ਦਾ ਦਾਵਾ ਕੀਤਾ ਜਾਂਦਾ ਹੈ ਤੇ ਪੁਲਿਸ ਦੇ ਵੱਲੋਂ ਇੱਕ ਗ੍ਰਿਫਤਾਰੀ ਕਰਨ ਦਾ ਦਾਵਾ ਵੀ ਕੀਤਾ ਗਿਆ ਪਰ ਇਸ ਦੇ باوجود ਲਗਾਤਾਰ ਸ੍ਰੀ ਦਰਬਾਰ ਸਾਹਿਬ ਨੂੰ ਧਮਕੀਆਂ ਮਿਲ ਰਹੀਆਂ ਨੇ। ਹੁਣੇ ਹੀ ਗੁਰਜੀਤ ਰਾਣਾ ਦੇ ਵੱਲੋਂ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਭਾਜਪਾ ਦੇ ਗੱਠਜੋੜ ਨੂੰ ਲੈ ਕੇ ਵੀ ਵੱਡਾ ਬਿਆਨ ਦਿੱਤਾ ਗਿਆ ਕਿ ਕੁਝ ਕਹਿਣਾ ਗੁਰਜੀਤ ਰਾਣਾ ਦਾ ਤੁਸੀਂ ਵੀ ਸੁਣੋ। ਕੋਈ ਚਾਹੇ ਪਾਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਹੋਵੇ ਇਹਨਾਂ ਦੋਵਾਂ ਦੀ ਬਰਾਬਰ ਦੀ ਜ਼ਿੰਮੇਵਾਰੀ ਬਣਦੀ ਹੈ। ਕਿਉਂਕਿ ਤਾਨੂੰ ਯਾਦ ਹੋਵੇਗਾ ਜਦੋਂ ਆਪਰੇਸ਼ਨ ਸਿੰਦੂਰ ਅਖੀਰ ਦੀ ਚਰਨ ਸੀ ਤੇ ਆਰਮੀ ਦਾ ਕਲੇਮ ਸੀ ਕਿ ਮਿਜ਼ਾਈਲ ਯਾ ਰਾਕਟ ਅਸੀਂ ਇੰਟਰਸੈਪਟ ਕਰ ਦਿੱਤਾ ਰਾਜ ਜਿਹੜਾ ਹਰਮੰਦਰ ਸਾਹਿਬ ਤੇ ਡਿੱਗਦਾ ਸੀ ਇਹ ਕੋਈ ਛੋਟੀ ਗੱਲ ਨਹੀਂ ਸੀ ਇਹ ਉਦੋਂ ਤੋਂ ਹੀ ਸਾਨੂੰ ਸੁਚੇਤ ਹੋਣਾ ਚਾਹੀਦਾ ਸੀਗਾ ਹੁਣ ਤੇ ਸਮਾਂ ਬਹੁਤ ਬੀਤ ਗਿਆ ਔਰ ਇਹ ਬੜਾ ਗੰਭੀਰ ਮਸਲਾ ਸਿੱਖਾਂ ਦੀ ਆਸਥਾ ਨਾਲ ਜੁੜਿਆ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਜਿਹੜੇ ਨੇ ਵੀ ਮਾੜਾ ਹਰਮੰਦਰ ਸਾਹਿਬ ਦਾ ਸੋਚਿਆ ਵੀ ਉਹ ਨਹੀਂ ਰਿਹਾ। ਔਰ ਜੇ ਕੋਈ ਬਾਹਰੀ ਸ਼ਕਤੀ ਆ ਜਾਂ ਕਿਸੇ ਦੀ ਵੀ ਸ਼ਕਤੀ ਆ ਉਹ ਇਹਨੂੰ ਯੂਜ਼ ਜਾਂ ਮਿਸਯੂਜ਼ ਕਰਨਾ ਚਾਹੇ ਤੇ ਪਲਾਉ ਦਾ ਵੀ ਨਹੀਂ ਹੋਣਾ। ਇਹ ਗੱਲ ਦਿਮਾਗ ਚੜ੍ਹ ਚੁੱਕੀ ਪਰਗਤ ਸਿੰਘ ਤੇ ਸੁਖਜਿੰਦਰ ਢਾਵਾ ਜਦੋਂ ਇਹ ਕਹਿੰਦੇ ਆ ਕਿ ਸੀਰੀਅਸ ਨਹੀਂ ਲਿਆ ਗਿਆ ਬੇਅਦਬੀ ਮਾਮਲੇ ਨੂੰ ਜਾਂ ਉਹਦੀ ਇਨਵੈਸਟੀਗੇਸ਼ਨ ਨੂੰ ਫਿਰ ਪੂਰੀ ਕਾਂਗਰਸ ਪਾਰਟੀ ਦਾ ਸਵਾਲ ਖੜਦਾ ਫਿਰ ਸੀਰੀਅਸ ਕੀ ਲੈਣਾ ਸੀਗਾ ਉਸ ਵੇਲੇ ਜਦੋਂ ਸੋਹਾਂ ਹੀ ਇਹਦੀਆਂ ਚੱਕੀਆਂ ਗਈਆਂ ਸੀ ਇਹ ਸਰਦਾਰ ਪ੍ਰਗਤ ਸਿੰਘ ਜੀ ਤੇ ਉਹਨਾਂ ਤੋਂ ਪੁੱਛਿਆ ਗਿਆ ਉਹਨਾਂ ਨੇ ਕੱਲ ਬਿਆਨ ਦਿੱਤਾ ਇਹ ਜਦੋਂ ਸੁਖਜਿੰਦਰ ਢਾਵਾ ਕਹਿੰਦੇ ਕਿ ਐਸਆਈਟੀਜ਼ ਦੇ ਅੰਦਰ ਮੈਂ ਜਾ ਕੇ ਬਹਿਂਦਾ ਰਿਹਾ ਤੇ ਮੈਨੂੰ ਪਤਾ ਸੀ ਉੱਥੇ ਕੁਝ ਸੀਰੀਅਸਲੀ ਨਹੀਂ ਹੋ ਰਿਹਾ ਤੇ ਸਾਰੀ ਕਾਂਗਰਸ ਤੇ ਸਵਾਲ ਖੜਦੇ ਆ जवाब तो वही दे सकते हैं सर क्या लगता है कि कांग्रेस में सब कुछ ठीक ठाक चल रहा बहुत है बहुत बढ़िया कांग्रेस बिल्कुल मजबूत है और आने वाले सत्ताईस में कांग्रेस मजबूती से लड़ेगी लेकिन जिस तरीके से तो कांग्रेस तो तो के तो नेता खुद कहते हैं कि मुख्यमंत्री पद छोड़ो पहले कांग्रेस को इकट्ठा करो तो ये क्या मैसेज देता है कौन नेता कहता है मुख्यमंत्री तो हमारी हाईकमांड ने मनाना है और अगर कोई इंडिविजुअल ये कहे कि मैं मुख्यमंत्री हूँ ਜੋ ਜਿਸ ਨੇ ਵੀ ਕਹਾ ਹੈ ਜਬ ਜਬ ਵੀ ਕਹਾ ਹੈ ਜਨਤਾ ਜਾਣਦੀ ਹੈ ਪਰਾਣਾ ਜੀ ਕਾਂਗਰਸ ਦੇ ਦੋ ਲੀਡਰ ਕਹਿ ਰਹੇ ਆ ਕਿ ਕੰਮ ਹੋ ਨਹੀਂ ਸਿਰਿਆ ਤੁਸੀਂ ਕਹਿ ਰਹੋ ਕਾਂਗਰਸ ਮਜ਼ਬੂਤ ਹੈ ਸਮਝ ਨਹੀਂ ਆ ਰਿਹਾ ਮਜ਼ਬੂਤ ਹੈ ਦੋ ਲੀਡਰਾਂ ਨੇ ਕਿਹਨਾਂ ਨੇ ਕਹਤਾ ਵੀ ਕੰਮ ਨਹੀਂ ਹੋ ਰਿਹਾ ਪ੍ਰਗਟ ਸਿੰਘ ਕਹਿੰਦੇ ਨਾ ਉਦੋਂ ਤਾਂ ਪਹਿਲਾਂ ਕੰਮ ਹੋਇਆ ਬੇਦਬੀ ਦੇ ਉੱਤੇ ਸੁਖਜਿੰਦਰ ਰੰਧਾਵਾ ਕਹਿੰਦੇ ਸੀਰੀਅਸ ਨਹੀਂ ਲਿਆ ਗਿਆ ਪ੍ਰਗਟ ਸਿੰਘ ਕੇ ਤੇ ਦੋ ਬਣੇ ਤੇ ਇਹਨਾਂ ਦੋਨਾਂ ਨੂੰ ਪੁੱਛੋ ਉਹ ਵੀ ਕਾਂਗਰਸ ਦਾ ਹਿੱਸਾ ਨਹੀਂ ਨਹੀਂ ਹਿੱਸੇ ਹਿੱਸਾ ਤਾਂ ਹਿੱਸਾ ਮੈਂ ਵੀ ਹਾਂ ਮੈਂ ਤੇ ਨਾ ਪਹਿਲਾਂ ਕਦੇ ਟਿੱਪਣੀ ਕੀਤੀ ਨਾ ਮੈਂ ਅੱਜ ਕਰਾਂ ਇਹ ਉਹਨਾਂ ਦੋਨਾਂ ਨੂੰ ਪੁੱਛੋ ਕਿ ਵੀ ਆਪਣੀ ਆਪਣੀ ਪ੍ਰਤੀਕਿਰਿਆ ਦਿਓ ਉਹ ਦੇਣਗੇ ਜੋ ਕਹਿੰਦੇ ਹੋ ਠੀਕ ਹੈ ਅਕਾਲੀ ਭਾਜਪਾ ਕਰਕੇ ਉਹਨੂੰ ਲੈ ਕੇ ਗੱਲਾਂ ਚੱਲ ਰਹੀਆਂ ਨੇ ਕੀ ਲੱਗਦਾ 2027 ਦੇ ਵਿੱਚ ਚੋਣਾਂ ਕਿਹਨਾ ਗੱਲ ਆ ਵੀ ਇਕੱਠੇ ਹੋ ਜਾਣ ਜਾਂ علیحد੍ਹਾ ਹੋ ਜਾਣ ਅਕਾਲੀ ਦਲ ਦੀ ਜੋ ਕ੍ਰੈਡੀਬਿਲਟੀ ਆ ਉਹ ਇਕੱਠੇ ਹੋਇਆ ਨਹੀਂ ਵਜ ਜਾਣੀ ਔਰ ਭਾਜਪਾ ਨੇ ਜੋ ਕਿਸਾਨਾਂ ਨਾਲ ਕੀਤਾ ਉਹ ਇਕੱਠੇ ਹੋਣ ਚ ਵੀ ਅਕਾਲੀ ਦਲ ਦਾ ਨੁਕਸਾਨ ਹੋਊਗਾ ਮੇਰਾ ਆਪਣਾ ਮੰਨਣਾ ਹੈ ਜੀ ਬਾਕੀ ਵੀ ਸਮੇਂ ਬਲਵਾਨਾ ਅਜੇ ਤੋਂ 1.5 ਸਾਲ ਬਾਅਦ ਪਤਾ ਨਹੀਂ ਕਿਹੜੇ ਕਿਹੜੇ ਇਵੈਂਟ ਹੋਣੇ ਆ ਕਿੱਧਰ ਨੂੰ ਕੰਮ ਤੁਰਨਾ ਲੇਕਿਨ ਕਾਂਗਰਸ ਤਿਆਰ ਹੈ ਰਾਜੀ ਕਾਂਗਰਸ ਅਕਾਲੀ ਦਲ ਦੀ ਹੋਂਦ ਦੇ ਵਿੱਚ ਇੱਕ ਪੰਜ ਮੈਂਬਰੀ ਕਮੇਟੀ ਵੀ ਆਉਂਦੀ ਪਈ ਆ ਹੌਲੀ ਹੌਲੀ ਕਰਕੇ ਹੋ ਸਕਦਾ ਕਿ ਸਟਰਕਚਰ ਵੀ ਹੋ ਆਪਣਾ ਦੇ ਦੇਣ ਪੋਲਿਟੀਕਲ ਪਾਰਟੀ ਦਾ ਕਿਵੇਂ ਦੇਖਦੇ ਹੋ ਉਹਨਾਂ ਦੇ ਅਨ 原ਲ ਫਰਕ ਪੈਂਦਾ ਕਿ ਨਹੀਂ ਦੇਖੋ ਇਹ ਡਿਵੀਜ਼ਨ ਆਫ ਵੋਟਸ ਅਕਾਲੀ ਦਲ ਲਈ ਵੋਟਾਂ ਦਾ ਡਿਵੀਜ਼ਨ ਹੋਣਾ ਹਾਂ ਕਾਂਗਰਸ ਦੀ ਵੋਟਾਂ ਦਾ ਡਿਵੀਜ਼ਨ ਨਹੀਂ ਹੋਣਾ। ਇਹ ਤੁਹਾਨੂੰ ਲੱਗਦਾ ਪੰਥ ਇਕੱਠਾ ਹੋਊਗਾ ਉਹ ਜਿਵੇਂ ਉਹ ਹੁਕਾ ਦੇ ਰਿਹਾ ਕਿ ਇਹ ਤਾਂ ਪੰਥ ਵਾਲੇ ਦੱਸ ਸਕਦੇ ਆ। ਹਾਂ। ਰਾਣਾ ਗੁਰਜੀ ਹੁਣ ਜਾਖੜ ਸਾਹਿਬ ਲੱਗੇ ਚੋੜ ਲਾਉਣ ਤੇ ਲੇਕਿਨ ਮੈਂ ਕਹਾਂ ਕਿ ਵੀ ਮੇਰੇ ਕਹਿ ਤੇ ਪੰਥ ਨੇ ਲੜਨਾ ਜਾਂ ਪੰਥ ਨੇ ਇਕੱਠੇ ਹੋਣਾ ਨਹੀਂ। ਹਾਂ। ਉਹਨਾਂ ਦੀ ਆਪਣੀਆਂ ਪੰਥ ਦੀਆਂ ਨੀਤੀਆਂ ਉਹ ਤੇ ਮੈਂ ਕੋਈ ਟਿੱਪਣੀ ਨਹੀਂ ਕਰਨੀ। ਗੱਲ ਕਾਂਗਰਸ ਦੀ ਕਰੀਏ। ਕਾਂਗਰਸ ਮਜ਼ਬੂਤ ਹੈ ਮਜ਼ਬੂਤੀ ਨਾਲ ਲੜੇ।